ਅ, ਕਈ ਵਾਰੀ ਵੇਖਿਆ ਜਾਂਦਾ ਕਿ ਜਿਹੜਾ ਨਿਹੰਗ ਸਿੰਘਾਂ ਦਾ ਬਾਣਾ ਕਈ ਜਿਹੜੇ ਲੋਕ ਅਖੌਤੀ ਲੋਕ ਨੇ ਉਸ ਦੀ ਮਿਸਯੂਜ਼ ਬਹੁਤ ਕਰਦੇ ਨੇ।
ਹਾਂਜੀ, ਮੇਨ ਚੀਜ਼ ਮੈਟਰ ਕਰਦੀ, ਮੈਂ ਕੁਲਵਿੰਦਰ ਸਿੰਘ ਤਰਨਾ ਦਲ ਜਥੇਦਾਰ ਨੇ, ਉਹਨਾਂ ਨਾਲ ਰਹਿੰਦਾ ਜੀ, ਠੀਕ ਹੈ।
ਹੂੰ
ਉਹਨਾਂ ਨੇ ਵਧੀਆ ਸਿੱਖਿਆ ਦਿੱਤੀ ਆ। ਹਮੇਸ਼ਾ ਉਹਨਾਂ ਨੇ ਇਹ ਸਿਖਾਇਆ ਕਿ ਹਾਂ ਵੀ ਹਮੇਸ਼ਾ ਪਹਿਲ ਨਹੀਂ ਕਰਨੀ, ਹਮੇਸ਼ਾ ਜਿਹੜਾ ਗਰੀਬ ਆਦਮੀ ਆ ਜਾਂ ਕੋਈ ਵੀ ਪਰੇਸ਼ਾਨ ਪ੍ਰੋਬਲਮ ਦਿੱਕਤ ਆਉਂਦੀ, ਉਹਦੇ ਲਈ ਖੜ੍ਹਨਾ। ਹਾਂਜੀ
ਪਰ ਤੁਸੀਂ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਡਿਲੀਵਰੀ ਕਰਨ ਦਾ ਕੰਮ ਕਰਦੇ ਹੋ, ਕਿਸ ਤਰ੍ਹਾਂ ਖਿਆਲ ਆਇਆ?
ਹਾਂਜੀ। ਪਹਿਲਾਂ ਹੀ ਮੈਂ ਬਾਰ੍ਹਵੀਂ ਕਲਾਸ ਪਾਸ ਕਰੀ, ਜਦੋਂ ਕਮਰਸ ਕਰੀ, ਉਸ ਤੋਂ ਬਾਅਦ ਖਾਲਸਾ ਕੋਲਜ ਸਟੱਡੀ ਕਰੀ, ਗ੍ਰੈਜੂਏਸ਼ਨ ਕਰੀ ਅਤੇ ਡੇਲੀ ਕਿਰਤ ਕਰਦੀ, ਸਵੇਰੇ ਉੱਠ ਕੇ ਜਾਈਦਾ, ਕੰਮ ਕਰੀਦਾ, I D ਬਣਾਈ ਸੀਗੀ।
ਹੂੰ
ਇਹ 'ਚ ਕੀ ਤਿੰਨ ਫਾਇਦੇ ਆ ਕਿ ਕਿਸੇ ਦੀ ਗੁਲਾਮੀ ਨਹੀਂ ਹੈਗੀ, ਜਦ ਮਰਜ਼ੀ ਛੁੱਟੀ ਕਰ ਸਕਦੇ ਹਾਂ ਅਤੇ ਡੇਲੀ ਕੈਸ਼ ਆਉਂਦਾ ਜਾਂਦੀ।
ਹੂੰ ਜਦੋਂ ਤੁਸੀਂ ਡਿਲੀਵਰੀ ਕਰਨ ਜਾਂਦੇ ਹੋ ਤਾਂ ਜਿਹੜੇ ਵਿਅਕਤੀ ਹੁੰਦੇ ਨੇ ਡਿਲੀਵਰੀਜ਼ ਦਾ ਸਮਾਨ ਲੈਣ ਵਾਲੇ, ਉਹ ਤੁਹਾਨੂੰ ਵੇਖ ਕੇ ਘਬਰਾਉਂਦੇ ਨਹੀਂ ਨੇ, ਡਰਦੇ ਨਹੀਂ ਨੇ ਕਿ ਇਹ ਕਿਰਪਾਨ ਲੈ ਕੇ ਤੇ ਇਹ ਸ਼ਸਤਰ ਲੈ ਕੇ ਇਹ ਸਾਨੂੰ ਡਿਲੀਵਰੀ ਦੇਣ ਆਇਆ?
ਹਾਂਜੀ ਹਾਂਜੀ। ਕਈ ਵਾਰ ਕਸਟਮਰ ਹੁੰਦੇ ਹੀ ਡਰਦੇ ਨੇ, ਪਰ ਉਹ ਐਂ ਕਿ ਉਹਨਾਂ ਨੂੰ ਸਿਰਫ ਔਡਰ ਤੱਕ ਮਤਲਬ ਹੁੰਦਾ ਕਿ ਹਾਂ ਵੀ ਅਸੀਂ ਸਿਰਫ ਪੇਮੈਂਟ ਦੇਣੀ ਆ, ਜਿਹੜਾ ਔਡਰ ਅਸੀਂ ਮੰਗਾਇਆ, ਠੀਕ ਹੈ।
ਹੂੰ
ਕਈ ਕਸਟਮਰ ਇੰਨੀ ਰਿਸਪੈਕਟ ਕਰਦੇ ਨੇ, ਇੱਜ਼ਤ ਕਰਦੇ ਨੇ, ਆਪ ਪਾਣੀ ਪੁੱਛਦੇ ਆ, ਜਿਹੜੇ ਪੰਜਾਬੀ ਮਿਲਦੇ ਨੇ ਸਤਿਕਾਰ ਕਰਦੇ ਨੇ, ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ, ਚਾਹ ਪਾਣੀ ਪੁੱਛਦੇ ਨੇ।
ਤੇ ਕਦੀ ਇੰਝ ਵੀ ਹੋਇਆ ਕਿ ਕਦੇ ਪ੍ਰਵਾਸੀ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਨੇ ਜਾਂ ਤੁਹਾਡੇ ਕਲੀਗ, ਕਦੀ ਉਹਨਾਂ ਨੇ ਕੋਈ ਵਿਤਕਰਾ ਕੀਤਾ ਹੋਵੇ, ਕਦੀ ਮਨ 'ਚ ਇਸ ਤਰ੍ਹਾਂ ਆਇਆ ਹੋਵੇ ਕਿ ਯਾਰ ਇਹ ਨਿਹੰਗ ਸਿੰਘ ਹੈ, ਇਹ ਤਾਂ ਸਾਨੂੰ ਇਸ ਤਰ੍ਹਾਂ ਗਰਮ ਨਾ ਬੋਲਦੇ, ਕੁਛ ਨਾ ਕਰਦੇ, ਤੇ ਕਿਸ ਤਰ੍ਹਾਂ ਉਹਨੂੰ ਮੈਨੇਜ ਕਰਕੇ ਚੱਲਦੇ ਹੋ?
ਸੁਨਸਾਨ ਏਰੀਏ 'ਚ ਔਡਰ ਪੈ ਜਾਂਦੇ ਆ, ਉੱਥੇ ਫਿਰ ਲੋੜ ਪੈਂਦੀ ਆ। ਸਾਰਿਆਂ ਨੇ ਨੰਬਰ ਲਿਖਿਆ ਹੋਇਆ ਕਿ ਹਾਂ ਵੀ ਬਾਬਾ ਜੀ ਨੂੰ ਯਾਦ ਕਰੋ, ਉਹਨਾਂ ਨੇ ਸ਼ਸਤਰ ਵਿੱਦਿਆ ਲਈ ਹੋਈ ਆ, ਸਿੱਖਿਆ ਹੋਇਆ, ਸੇਫਟੀ ਲਈ, ਕਿਸੇ ਦੀ ਵੀ ਸੇਫਟੀ ਲਈ ਆਪਾਂ ਸ਼ਸਤਰ ਵਿੱਦਿਆ ਯੂਜ਼ ਕਰ ਸਕਦੇ ਹਾਂ।
ਤੇ ਤੁਸੀਂ ਜਿਸ ਤਰ੍ਹਾਂ ਗ੍ਰੈਜੂਏਸ਼ਨ ਕੀਤੀ ਸੀ, ਤੁਸੀਂ ਆਪਣੀ ਡਿਗਰੀ ਨੂੰ ਲੈ ਕੇ ਕੋਈ ਆਫਿਸ ਦੇ ਵਿੱਚ ਏਸੀ ਵਾਲੀ ਨੌਕਰੀ, ਸ਼ਾਹੀ ਨੌਕਰੀ ਵੀ ਤਾਂ ਕਰ ਸਕਦੇ ਸੀ।
ਦੋ ਭੈਣਾਂ ਨੇ, ਰੈਂਟ 'ਤੇ ਰਹਿੰਦੇ ਹਾਂ, ਕਿਰਾਏ 'ਤੇ ਰਹਿੰਦੇ, ਸਾਰੀ ਜ਼ਿੰਮੇਵਾਰੀ ਮੇਰੇ 'ਤੇ ਹੀ, ਸਾਰਾ ਕੁਝ ਦੇਖਣਾ ਪੈਂਦਾ, ਫਿਰ ਘਰੇ ਵੀ ਕੰਮ ਹੁੰਦੀ, ਤਾਂ ਕਰਕੇ ਫਿਰ ਮੈਂ ਸੋਚਿਆ ਕਿ ਚਲੋ ਇਹੋ ਜਿਹਾ ਕੰਮ ਲੱਭਿਆ ਜਾਵੇ ਜਿਹ 'ਚ ਕਿਸੇ ਦੀ ਗੁਲਾਮੀ ਨਾ ਹੋਵੇ।
ਹੂੰ ਹੂੰ ਗੁਰੂ ਸਾਹਿਬ ਦੀ ਲਾਡਲੀ ਫੌਜ ਨੂੰ ਨਿਹੰਗ ਸਿੰਘ ਕਿਹਾ ਜਾਂਦਾ ਹੈ। ਗੁਰੂ ਸਾਹਿਬ ਨੇ ਸ਼ਸਤਰ ਵਿੱਦਿਆ ਦਿੱਤੀ, ਬਹੁਤ ਸੁੰਦਰ ਇੱਕ ਬਾਣਾ ਦਿੱਤਾ, ਜਿਹੜੀ ਕਿ ਇੱਕ ਵੱਖਰੀ ਪਹਿਚਾਣ ਹੈ ਉਸ ਨਿਹੰਗ ਸਿੰਘ ਦੀ। ਨਿਹੰਗ ਸਿੰਘ ਉਸ ਤਰ੍ਹਾਂ ਦਾ ਤੁਸੀਂ ਅਕਸਰ ਵੇਖਿਆ ਹੋਵੇਗਾ ਗੱਤਕੇ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਜਾਂ ਫਿਰ ਕਹਿ ਲਈਏ ਦਲ ਦੇ ਵਿੱਚ ਰਹਿ ਕੇ ਸੇਵਾ ਨਿਭਾਉਂਦੇ ਦਿਖਾਈ ਦਿੰਦੇ ਨੇ। ਪਰ ਇੱਕ ਅਜਿਹਾ ਨਿਹੰਗ ਸਿੰਘ ਵੀ ਹੈ ਜੋ ਕਿਰਤ ਮੋਟਰਸਾਈਕਲ ਉੱਤੇ ਲੋਕਾਂ ਦੇ ਘਰਾਂ 'ਚ ਜਾ ਕੇ ਡਿਲੀਵਰੀ ਕਰਕੇ ਕਰਦਾ ਹੈ, ਪਰ ਸਿੱਖੀ ਸਰੂਪ ਦੇ ਵਿੱਚ ਤੇ ਉਹੀ ਗੁਰੂ ਸਾਹਿਬ ਦੇ ਬਾਣੇ ਦੇ ਵਿੱਚ। ਬੜੀ ਹੀ ਸੋਹਣੀ ਤੇ ਬੜੀ ਹੀ ਵਿਲੱਖਣ ਜਿਹੀ ਸ਼ਖਸੀਅਤ ਹੈ। ਆ ਉਹਨਾਂ ਦਾ ਇਸਤਕਬਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਕਮਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ? ਠੀਕ ਠਾਕ ਹੋ? ਸਿਹਤਾਂ ਠੀਕ ਨੇ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਇਹ ਜਿਹੜਾ ਬਾਣਾ ਸੀਗਾ, ਅਸੀਂ ਅਕਸਰ ਵੱਖ-ਵੱਖ ਦਲ, ਵੱਖ-ਵੱਖ ਸਮੁਦਾਇਆਂ ਦੇ ਵਿੱਚ ਵੇਖਿਆ ਜਾਂਦਾ ਸੀਗਾ ਕਿ ਜਿਹੜੇ ਨਿਹੰਗ ਸਿੰਘ ਨੇ ਉਹ ਇਹ ਬਾਣਾ ਪਹਿਨ ਕੇ ਗੁਰਦੁਆਰਿਆਂ 'ਚ ਅਕਸਰ ਸੇਵਾ ਕਰਦੇ ਨੇ ਜਾਂ ਜਦੋਂ ਜਾਹੋ ਜਲਾਲ ਦਾ ਸਮਾਂ ਹੁੰਦਾ ਹੋਲੇ ਮਹੱਲੇ ਦਾ ਤੇ ਉੱਥੇ ਆਪਣਾ ਜੋਹਰ ਦਿਖਾਉਂਦੇ ਨੇ।
ਹਾਂਜੀ
ਪਰ ਤੁਸੀਂ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਡਿਲੀਵਰੀ ਕਰਨ ਦਾ ਕੰਮ ਕਰਦੇ ਹੋ, ਕਿਸ ਤਰ੍ਹਾਂ ਖਿਆਲ ਆਇਆ?
ਹਾਂਜੀ। ਪਹਿਲਾਂ ਹੀ ਮੈਂ ਬਾਰ੍ਹਵੀਂ ਕਲਾਸ ਪਾਸ ਕਰੀ ਜਦੋਂ, ਕਮਰਸ ਕਰੀ, ਉਸ ਤੋਂ ਬਾਅਦ ਖਾਲਸਾ ਕਾਲਜ ਸਟੱਡੀ ਕਰੀ, ਗ੍ਰੈਜੂਏਸ਼ਨ ਕਰੀ। ਉਸ ਤੋਂ ਬਾਅਦ ਮੈਂ ਸੋਚਿਆ, ਮੇਰਾ ਫਰੈਂਡ ਸੀਗਾ ਨਾਲ ਰਹਿੰਦੀ, ਉਹ ਕਹਿੰਦੇ ਮੋਹਾਲੀ 'ਚ ਬਹੁਤ ਜੋਬਸ ਨੇ, ਫੈਸਿਲਿਟੀ ਹੈਗੀਆਂ ਡਿਲੀਵਰੀ ਬੁਆਏ ਦੀ, ਸਿਕਿਉਰਿਟੀ ਗਾਰਡ ਦੀ, ਮੋਸਟਲੀ ਜ਼ਿਆਦਾ ਇੱਥੇ ਬਹੁਤ ਲੋੜ ਸੀ।
ਹੂੰ ਹੂੰ ਹੂੰ
ਅਤੇ ਉਹ ਕਹਿੰਦੇ ਕਿ ਮੇਰੇ ਨਾਲ ਰਹਿ, ਤੇਰੀ ਮੈਂ I D ਬਣਾਉਂਦਾ, ਕੰਮ ਕਰ, ਕਿਉਂਕਿ ਗ੍ਰੈਜੂਏਸ਼ਨ ਤੋਂ ਬਾਅਦ ਵੀ ਪੜ੍ਹੇ ਲਿਖੇ ਵੀ ਉਨੀ ਕਮਾ ਰਹੇ ਨੇ, ਅਨਪੜ੍ਹ ਵੀ ਉਨੀ ਕਮਾ ਰਹੇ।
ਹੂੰ
ਪਰ ਐਂ ਕਿ ਜਿੱਥੇ ਵੀ ਜੋਬ ਕਰਦੇ ਹਾਂ ਕਿਸੇ ਦੀ ਗੁਲਾਮੀ ਹੁੰਦੀ ਜਾਂ ਛੁੱਟੀ ਨਹੀਂ ਮਿਲਦੀ ਹੈਗੀ।
ਹੂੰ
ਫਿਰ ਮੈਂ ਸੋਚਿਆ ਕਿ ਚਲੋ ਜਮੈਟੋ ਦਾ ਕੰਮ ਕਰਦੇ ਹਾਂ। ਉਸ ਤੋਂ ਬਾਅਦ ਬਲਿੰਕਿਟ ਦੀ I D ਬਣਾਈ ਅਤੇ ਡੇਲੀ ਕਿਰਤ ਕਰਦੀ, ਸਵੇਰੇ ਉੱਠ ਕੇ ਜਾਈਦਾ, ਕੰਮ ਕਰੀਦਾ, I D ਬਣਾਈ ਸੀਗੀ।
ਹੂੰ ਹੂੰ
ਇਹ 'ਚ ਕੀ ਤਿੰਨ ਫਾਇਦੇ ਆ ਕਿ ਕਿਸੇ ਦੀ ਗੁਲਾਮੀ ਨਹੀਂ ਹੈਗੀ, ਜਦ ਮਰਜ਼ੀ ਛੁੱਟੀ ਕਰ ਸਕਦੇ ਹਾਂ ਅਤੇ ਡੇਲੀ ਕੈਸ਼ ਆਉਂਦਾ ਜਾਂਦੀ, ਕਿਉਂਕਿ ਹਫ਼ਤੇ ਬਾਅਦ ਹੀ ਵੀਕਲੀ ਪੇ ਆਊਟ ਮਿਲ ਜਾਂਦਾ ਜਿੰਨੀ ਆਪਾਂ ਕਿਰਤ ਕਰਦੇ ਹਾਂ, ਕੰਮ ਕਰਦੇ ਹਾਂ।
ਹੂੰ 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 ਸ਼ਿਖਰ ਦੁਪਹਿਰੇ ਮੋਟਰਸਾਈਕਲ ਦੇ ਉੱਤੇ ਕਦੀ ਕਿਸੇ ਦੇ ਘਰ ਡਿਲੀਵਰੀ ਕਰਨਾ, ਕਦੀ ਕਿਸੇ ਦੇ ਘਰ ਡਿਲੀਵਰੀ ਕਰਨਾ ਬੜਾ ਔਖਾ ਕੰਮ ਹੈ।
ਹਾਂਜੀ। ਹਾਂਜੀ।
ਤੇ ਤੁਸੀਂ ਜਿਸ ਤਰ੍ਹਾਂ ਗ੍ਰੈਜੂਏਸ਼ਨ ਕੀਤੀ ਸੀ, ਤੁਸੀਂ ਆਪਣੀ ਡਿਗਰੀ ਨੂੰ ਲੈ ਕੇ ਕੋਈ ਆਫਿਸ ਦੇ ਵਿੱਚ ਏਸੀ ਵਾਲੀ ਨੌਕਰੀ, ਸ਼ਾਹੀ ਨੌਕਰੀ ਵੀ ਤਾਂ ਕਰ ਸਕਦੇ ਸੀ।
ਤਿਆਰੀ ਕਰਦਾ ਸੀਗੀ, ਇੰਟਰਵਿਊ ਨਹੀਂ ਕਲੀਅਰ ਹੁੰਦੀਆਂ ਸੀਗੀਆਂ, ਕਿਉਂਕਿ ਪਹਿਲਾ ਪਾਰਟ ਕਲੀਅਰ ਕਰੋ, ਫਿਰ ਦੂਜਾ ਕਰੋ, ਫਿਰ ਤੀਜਾ ਕਰੋ। ਉਹ ਜ਼ਿਆਦਾਤਰ ਇਹ ਚਾਹੁੰਦੇ ਆ ਕਿ ਟਾਈਮ ਦਿਓ ਸਾਨੂੰ।
ਹੂੰ
ਫਿਰ ਉਸ ਤੋਂ ਬਾਅਦ ਐਂ ਹੁੰਦਾ ਘਰ ਬਾਰ ਵੀ ਜ਼ਰੂਰੀ ਆ, ਕਈ ਵਾਰ ਛੁੱਟੀ ਕਰਨੀ ਪੈ ਜਾਂਦੀ, ਘਰੇ ਵੀ ਜਾਣਾ ਪੈਂਦਾ, ਘਰੇ ਵੀ ਕੰਮ ਆ। ਦੋ ਭੈਣਾਂ ਨੇ, ਰੈਂਟ 'ਤੇ ਰਹਿੰਦੇ ਹਾਂ, ਕਿਰਾਏ 'ਤੇ ਰਹਿੰਦੇ, ਸਾਰੀ ਜ਼ਿੰਮੇਵਾਰੀ ਮੇਰੇ 'ਤੇ ਹੀ, ਸਾਰਾ ਕੁਝ ਦੇਖਣਾ ਪੈਂਦਾ, ਫਿਰ ਘਰੇ ਵੀ ਕੰਮ ਹੁੰਦੀ।
ਹੂੰ ਹੂੰ
ਤਾਂ ਕਰਕੇ ਫਿਰ ਮੈਂ ਸੋਚਿਆ ਕਿ ਚਲੋ ਇਹੋ ਜਿਹਾ ਕੰਮ ਲੱਭਿਆ ਜਾਵੇ ਜਿਹ 'ਚ ਕਿਸੇ ਦੀ ਗੁਲਾਮੀ ਨਾ ਹੋਵੇ, ਰੋਕ ਟੋਕ ਨਾ ਹੋਵੇ।
ਹੂੰ ਹੂੰ
ਤਾਂ ਕਰਕੇ ਮੈਂ ਡਿਲੀਵਰੀ ਬਾਏ ਚੁਣੀ ਜੀ।
ਜਿਹੜਾ ਇੱਕ ਨਿਹੰਗ ਸਿੰਘ ਦਾ ਇੱਕ ਜਿਹੜਾ ਪਹਿਰਾਵਾ ਹੁੰਦਾ, ਉਸ ਨੂੰ ਦੇਖ ਕੇ ਅਕਸਰ ਕਹਿੰਦੇ ਕਿ ਸਾਡੀ ਇੱਕ ਸੇਫਟੀ ਗਾਰਡ ਆ ਗਿਆ, ਯਾਨੀ ਕਿ ਹੁਣ ਸਾਨੂੰ ਕੋਈ ਉਨਿੱਕੀ ਨਹੀਂ ਕਰ ਸਕਦਾ ਸਾਡੇ ਲਾਗੇ ਜੇ ਇੱਕ ਨਿਹੰਗ ਸਿੰਘ ਖਲੋਤਾ, ਯਾਨੀ ਕਿ ਅਸੀਂ ਸੇਫਟੀ 'ਚ ਖਲੋਤੇ ਹਾਂ।
ਹਾਂਜੀ। ਹਾਂਜੀ।
ਜਦੋਂ ਤੁਸੀਂ ਡਿਲੀਵਰੀ ਕਰਨ ਜਾਂਦੇ ਹੋ ਤਾਂ ਜਿਹੜੇ ਵਿਅਕਤੀ ਹੁੰਦੇ ਨੇ ਡਿਲੀਵਰੀ ਦਾ ਸਮਾਨ ਲੈਣ ਵਾਲੇ, ਉਹ ਤੁਹਾਨੂੰ ਵੇਖ ਕੇ ਘਬਰਾਉਂਦੇ ਨਹੀਂ ਨੇ, ਡਰਦੇ ਨਹੀਂ ਨੇ ਕਿ ਇਹ ਕਿਰਪਾਨ ਲੈ ਕੇ ਤੇ ਇਹ ਸ਼ਸਤਰ ਲੈ ਕੇ ਇਹ ਸਾਨੂੰ ਡਿਲੀਵਰੀ ਦੇਣ ਆਇਆ?
ਹਾਂਜੀ। ਹਾਂਜੀ, ਕਈ ਵਾਰ ਕਸਟਮਰ ਹੁੰਦੇ ਹੀ ਡਰਦੇ ਨੇ, ਪਰ ਉਹ ਐਂ ਕਿ ਉਹਨਾਂ ਨੂੰ ਸਿਰਫ ਔਡਰ ਤੱਕ ਮਤਲਬ ਹੁੰਦਾ ਕਿ ਹਾਂ ਵੀ ਅਸੀਂ ਸਿਰਫ ਪੇਮੈਂਟ ਦੇਣੀ ਆ, ਜਿਹੜਾ ਔਡਰ ਅਸੀਂ ਮੰਗਾਇਆ।
ਹੂੰ
ਠੀਕ ਹੈ। ਕਈ ਕਸਟਮਰ ਇੰਨੀ ਰਿਸਪੈਕਟ ਕਰਦੇ ਨੇ, ਇੱਜ਼ਤ ਕਰਦੇ ਨੇ, ਆਪ ਪਾਣੀ ਪੁੱਛਦੇ ਆ, ਜਿਹੜੇ ਪੰਜਾਬੀ ਮਿਲਦੇ ਨੇ ਸਤਿਕਾਰ ਕਰਦੇ ਨੇ, ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ, ਚਾਹ ਪਾਣੀ ਪੁੱਛਦੇ ਨੇ। ਉਹ ਖੁਸ਼ੀ ਵੀ ਹੁੰਦੇ ਨੇ ਕਿ ਹਾਂ ਵੀ ਕੋਈ ਇੱਦਾਂ ਨਸ਼ੇੜੀ ਬੰਦਾ ਨਹੀਂ ਆਇਆ ਜੋ ਔਡਰ ਦੇਣ ਨਹੀਂ ਆਇਆ। ਕਈ ਕਸਟਮਰ ਨੂੰ ਰੂਡਲੀ ਬੋਲਦੇ ਆ, ਜਿਹੜੇ ਪੜ੍ਹੇ ਲਿਖੇ ਨਹੀਂ ਹੁੰਦੇ ਜਾਂ ਪ੍ਰਵਾਸੀ ਕਹਿ ਸਕਦੇ ਹਾਂ ਆਪਾਂ, ਉਹ ਉਸ ਹਿਸਾਬ ਦੀ ਲੁੱਕ ਰੱਖਦੇ ਨੇ, ਖੁਸ਼ੀ ਹੁੰਦੀ ਕਈਆਂ ਨੂੰ ਦੇਖ ਕੇ।
ਹੂੰ ਤੇ ਜਦੋਂ ਤੁਸੀਂ ਵੇਖਦੇ ਹੋ ਆਪਣੇ ਆਪ ਨੂੰ, ਤੁਸੀਂ ਇੱਕ ਸਿੱਖੀ ਸਰੂਪ ਦੇ ਵਿੱਚ ਇੱਕ ਬਾਣੇ ਦੇ ਵਿੱਚ ਰਹਿ ਕੇ ਇਹ ਕੰਮ ਕਰ ਰਹੇ ਹੋ, ਤੇ ਤੁਹਾਡੇ ਇਰਦ ਗਿਰਦ ਕਿੰਨੇ ਕੁ ਹੋਰ ਪੰਜਾਬੀ ਜਾਂ ਕਿੰਨੇ ਕੁ ਹੋਰ ਸਿੱਖ ਨੇ?
ਹਾਂਜੀ। ਹਾਂਜੀ।
ਕਿਉਂਕਿ ਮੈਕਸਿਮਮ ਇੱਥੇ ਪ੍ਰਵਾਸੀਆਂ ਦਾ ਪ੍ਰਭਾਵ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜਿੱਥੇ ਮੈਂ ਕੰਮ ਕਰਦਾ ਜੀ, ਮਤਲਬ ਕਿ ਬਾਰਾਂ ਘੰਟੇ ਡਿਊਟੀ ਕਰਦਾ ਜੀ, ਸਵੇਰੇ ਮਤਲਬ ਸੱਤ ਅੱਠ ਵਜੇ ਡਿਊਟੀ, ਵੈਸੇ ਤਾਂ ਚੌਵੀ ਘੰਟੇ ਕੰਮ ਸ਼ੁਰੂ ਹੋ ਜਾਂਦੀ, ਉਹ ਆਪਣੇ ਡਿਪੈਂਡ ਕਰਦੇ, ਕਿਉਂਕਿ ਸਰੀਰ ਨੂੰ ਰੈਸਟ ਵੀ ਜ਼ਰੂਰੀ ਹੈ, ਬਾਈਕ ਨੂੰ ਵੀ ਜ਼ਰੂਰੀ, ਫੋਨ ਵੀ ਚਾਰਜ ਕਰਨਾ, ਕਿਉਂਕਿ ਫੋਨ 'ਤੇ ਸਾਰਾ ਕੁਝ ਡਾਟਾ ਹੁੰਦਾ ਜੀ।
ਹੂੰ ਹੂੰ
ਜਿੱਥੇ ਮੈਂ ਕੰਮ ਕਰਦੀ ਘੱਟੋ ਘੱਟ ਸੌ ਬੰਦੇ ਕੰਮ ਕਰਦੇ, ਉਹਨਾਂ 'ਚੋਂ ਸੱਠ ਸੱਤਰ ਤਾਂ ਪ੍ਰਵਾਸੀ ਆ, ਮੋਸਟਲੀ ਘੱਟੋ ਘੱਟ ਵੀਹ ਤੀਹ ਪੰਜਾਬੀ ਨੇ। ਪਰ ਐਂ ਕਿ ਹਰੇਕ ਲਈ ਸਟੈਂਡ ਲਈਦਾ, ਖੜੀਦਾ ਵੀ ਆ, ਜਿੱਥੇ ਲੋੜ ਪ੍ਰਵਾਸੀ ਨੂੰ ਪੈਂਦੀ ਉੱਥੇ ਵੀ ਜਾਈਦਾ।
ਹੂੰ ਹੂੰ ਹੂੰ
ਕਈ ਵਾਰ ਕਸਟਮਰ ਰੂਡਲੀ ਬੋਲਦੇ ਆ, ਸਿਕਿਉਰਿਟੀ ਗਾਰਡ ਬੋਲਦੇ ਗਲਤ ਬੋਲਦੇ ਆ, ਉੱਥੇ ਫਿਰ ਨਿਹੰਗ ਸਿੰਘ ਮਤਲਬ ਕਿ ਜਥੇਬੰਦੀ ਨੂੰ ਮੂਹਰੇ ਕਰਦੇ ਨੇ ਕਿ ਬਾਬਾ ਜੀ ਤੁਸੀਂ ਆਓ।
ਕਸਟਮਰ ਗਲਤ ਬੋਲ ਰਿਹਾ, ਪੇਮੈਂਟ ਦਾ ਕੋਈ ਰੌਲਾ, ਪੈਸੇ ਦਾ ਕੋਈ ਰੌਲਾ, ਫਿਰ ਸਾਨੂੰ ਵੀ ਮੂਹਰੇ ਹੁੰਦੇ ਆ, ਫਿਰ ਹਰੇਕ ਲਈ ਖੜ੍ਹਨਾ ਵੀ ਪੈਂਦਾ ਜੀ।
ਹੂੰ ਤੇ ਕਦੀ ਇੰਝ ਵੀ ਹੋਇਆ ਕਿ ਕਦੇ ਪ੍ਰਵਾਸੀ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਨੇ ਜਾਂ ਤੁਹਾਡੇ ਕਲੀਗ, ਕਦੀ ਉਹਨਾਂ ਨੇ ਕੋਈ ਵਿਤਕਰਾ ਕੀਤਾ ਹੋਵੇ, ਕਦੀ ਮਨ 'ਚ ਇਸ ਤਰ੍ਹਾਂ ਆਇਆ ਹੋਵੇ ਕਿ ਯਾਰ ਇਹ ਨਿਹੰਗ ਸਿੰਘ ਹੈ, ਇਹ ਤਾਂ ਸਾਨੂੰ ਇਸ ਤਰ੍ਹਾਂ ਗਰਮ ਨਾ ਬੋਲਦੇ, ਕੁਛ ਨਾ ਕਰਦੇ, ਤੇ ਕਿਸ ਤਰ੍ਹਾਂ ਉਹਨੂੰ ਮੈਨੇਜ ਕਰਕੇ ਚੱਲਦੇ ਹੋ?
ਪਤਾ ਕੀ, ਪਹਿਲੀ ਵਾਰ ਹੁੰਦਾ ਹੈ ਕਿ ਜਿਹੜਾ ਆਪਣਾ ਸਿੱਖੀ ਸਰੂਪ ਹੁੰਦਾ ਹੀ ਨਹੀਂ, ਲੁੱਕ ਕਹਿ ਸਕਦੇ ਜਿਵੇਂ ਮੈਟਰ ਕਰਦੀ, ਕਿਉਂਕਿ ਸਿੱਖੀ ਸਰੂਪ ਨੂੰ ਦੇਖ ਕੇ ਬੰਦਾ ਕਹਿੰਦਾ ਕਿ ਹਾਂ ਵੀ ਇਹ ਹਮੇਸ਼ਾ ਕਿਸੇ ਨਾਲ ਮਾੜਾ ਨਹੀਂ ਕਦੀ ਕਰਨਗੇ।
ਹੂੰ
ਕਈ ਵਾਰ ਹੁੰਦਾ ਹੀ ਜਿਹੜੇ ਨਾਲ ਬਲਿੰਕਿਟ ਮੁੰਡੇ ਪ੍ਰਵਾਸੀ ਕੰਮ ਕਰਦੇ, ਰਾਤ ਨੂੰ ਜਦੋਂ ਸੁਨਸਾਨ ਏਰੀਏ 'ਚ ਔਡਰ ਪੈਂਦਾ ਜੀ, ਉੱਥੇ ਲੁੱਟ ਖੋਹ ਵੀ ਹੁੰਦੀ ਆ। ਮੋਹਾਲੀ ਬਹੁਤ ਵੱਡਾ ਏਰੀਆ, ਇੱਥੇ ਡਿਲੀਵਰੀ ਬੁਆਏ ਵੀ ਕੰਮ ਕਰਦੇ, ਸਿਕਿਉਰਿਟੀ ਗਾਰਡ ਵੀ।
ਹੂੰ ਹੂੰ
ਕਈ ਮਤਲਬ ਕਿ ਇਹੋ ਜਿਹੇ ਏਰੀਆ, ਸੁਨਸਾਨ ਏਰੀਏ 'ਚ ਔਡਰ ਪੈ ਜਾਂਦੇ ਆ, ਉੱਥੇ ਫਿਰ ਲੋੜ ਪੈਂਦੀ ਆ। ਸਾਰਿਆਂ ਨੇ ਨੰਬਰ ਲਿਖਿਆ ਹੋਇਆ ਕਿ ਹਾਂ ਵੀ ਬਾਬਾ ਜੀ ਨੂੰ ਯਾਦ ਕਰੋ, ਉਹਨਾਂ ਨੇ ਸ਼ਸਤਰ ਵਿੱਦਿਆ ਲਈ ਹੋਈ ਆ, ਸਿੱਖਿਆ ਹੋਇਆ, ਸੇਫਟੀ ਲਈ, ਕਿਸੇ ਦੀ ਵੀ ਸੇਫਟੀ ਲਈ ਆਪਾਂ ਸ਼ਸਤਰ ਵਿੱਦਿਆ ਯੂਜ਼ ਕਰ ਸਕਦੇ ਹਾਂ।
ਹੂੰ ਹੂੰ
ਫਿਰ ਉਹ ਫੋਨ ਕਰਦੇ ਕਿ ਬਾਬਾ ਜੀ ਜਲਦੀ ਆ ਜਾਓ, ਐਂ ਮੇਰਾ ਫੋਨ ਖੋਹ ਲਿਆ ਜਾਂ ਮਤਲਬ ਕਿ ਰੌਲਾ ਹੋਰ ਪੈ ਗਈ ਜਾਂ ਇਕੱਠ ਹੋ ਰਹੀ, ਤੁਸੀਂ ਆ ਕੇ ਬਚਾਓ।
ਹੂੰ ਹੂੰ
ਫਿਰ ਹਰੇਕ ਲਈ ਖੜ੍ਹਦੇ ਆ, ਅਗਲੇ ਆਪਣੀ ਵੀ ਇੱਜ਼ਤ ਕਰਦੇ ਨੇ।
ਤੇ ਜਦੋਂ ਤੁਸੀਂ ਜਾਂਦੇ ਹੋ, ਤੁਹਾਨੂੰ ਵੀ ਕਦੀ ਆਰਡਰ ਪੈਂਦਾ ਹੋਵੇਗਾ, ਕਿਉਂਕਿ ਆਰਡਰ ਪਾਉਣ ਵਾਲੇ ਨੂੰ ਨਹੀਂ ਪਤਾ ਕਿ ਅੱਗੋਂ ਨਿਹੰਗ ਸਿੰਘ ਨੇ ਆਉਣਾ ਕਿ ਪ੍ਰਵਾਸੀ ਨੇ ਆਉਣਾ।
ਹਾਂਜੀ
ਕਦੀ ਤੁਹਾਨੂੰ ਸੁੰਨਸਾਨ ਏਰੀਏ ਤੇ ਆਰਡਰ ਪਿਆ ਹੋਵੇ ਤੇ ਤੁਹਾਨੂੰ ਖਤਰਾ ਮਹਿਸੂਸ ਹੋਵੇ ਕਿ ਭਾਈ ਮੇਰੇ ਤੇ ਕੋਈ ਅਟੈਕ ਕਰਨ ਲੱਗਾ ਜਾਂ ਫਿਰ ਕਿਸੇ ਨੇ ਕੀਤਾ ਹੋਵੇ, ਅਜਿਹਾ ਕੁਝ ਘਟਨਾ ਹੋਈ ਹੋਵੇ ਤੁਹਾਡੇ ਨਾਲ?
ਹਾਂਜੀ, ਮਤਲਬ ਇੱਕ ਵਾਰ ਹੋਇਆ ਸੀਗਾ ਮੇਰੇ ਨਾਲ, ਮੋਸਟਲੀ ਬਾਰਾਂ ਕੁ ਵਜੇ ਰਾਤ ਨੂੰ ਔਡਰ ਪਿਆ ਸੀਗਾ, ਬਾਰਾਂ ਸਾਢੇ ਬਾਰਾਂ ਹੋ ਗਏ ਸੀਗੇ ਅਤੇ ਸੁਨਸਾਨ ਏਰੀਏ 'ਚ ਮੈਂ ਔਡਰ ਦੇਣ ਗਿਆ। ਪਹਿਲਾਂ ਕਸਟਮਰ ਨੇ ਫੋਨ ਫੂਨ ਨਹੀਂ ਚੱਕਿਆ। ਕਈ ਕਸਟਮਰ ਨਾ ਫੇਕ ਆਈਡੀਆਂ ਬਣਾ ਕੇ ਵੀ ਮਤਲਬ ਕਿ ਲੁੱਟ ਖੋਹ ਕਰਦੇ ਨੇ ਕਿ ਹਾਂ ਵੀ ਰਾਈਡਰ ਆਊਗਾ, ਇਹ ਤੋਂ ਫੋਨ ਖੋਵਾਂਗੇ, ਪੈਸੇ ਖੋਵਾਂਗੇ। ਪਰ ਜਦੋਂ ਆਪਾਂ ਲੁੱਕ ਇੱਦਾਂ ਦੀ ਹੋ ਜਾਂਦੀ ਹੈ ਕਿ ਹਾਂ ਵੀ ਸ਼ਸਤਰਧਾਰੀ ਕਿ ਨਿਹੰਗ ਸਿੰਘ ਆ ਰਿਹਾ, ਉਹਨਾਂ ਨੂੰ ਪਤਾ ਕਿ ਪਹਿਲ ਕਦੀ ਨਿਹੰਗ ਸਿੰਘ ਕਰਦੇ ਨਹੀਂ।
ਹੂੰ ਹੂੰ
ਹਾਂ ਜੀ, ਕਿਸੇ ਨੇ ਸ਼ੁਰੂਆਤ ਕਰਤੀ ਫਿਰ ਛੱਡਦੇ ਵੀ ਨਹੀਂ, ਉਹ ਵੀ ਹਿਸਾਬ ਹੋ ਗਿਆ। ਪਹਿਲ ਕਦੀ ਕਰਨੀ ਨਹੀਂ, ਦੂਲ ਛੱਡਣੀ ਨਹੀਂ ਗੀ, ਠੀਕ ਹੈ। ਉਹ ਲੁੱਕ ਬੰਦੇ ਨੂੰ ਦੇਖ ਕੇ ਇੰਨਾ ਖੌਫ ਪੈਦਾ ਹੋ ਜਾਂਦਾ ਕਿ ਹਾਂ ਵੀ ਇਹ ਸਾਡੇ 'ਤੇ ਵਾਰ ਨਾ ਕਰੇ ਜਾਂ ਇੰਨਾ ਪੰਗਾ ਲੈ ਕੇ ਅਸੀਂ ਗਲਤੀ ਕਰਾਂਗੇ।
ਹੂੰ
ਇਸ ਲਈ ਪਹਿਲੀ ਡਰ ਦੇ ਮਾਰੇ ਨਾ ਕਸਟਮਰ ਪੈਸੇ ਦੇ ਦਿੰਦੇ, ਔਡਰ ਲੈ ਕੇ ਦੂਰ ਹੋ ਜਾਂਦੇ ਨੇ।
ਹੂੰ
ਕੋਈ ਮਤਲਬ ਇਹੋ ਜਿਹੀ ਜ਼ਬਰਦਸਤੀ ਨਹੀਂ ਕਰਦੇ ਕਿ ਹਾਂ ਵੀ ਇਹਨਾਂ ਪੰਗਾ ਲਵਾਂਗੇ ਤਾਂ ਗਲਤ ਹੋਊਗੀ।
ਹੂੰ ਕਮਲ ਜੀ, ਤੁਹਾਡੀ ਸਵੇਰ ਦੀ ਦਿਨ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ ਤੇ ਰਾਤ ਨੂੰ ਸੌਣ ਲੱਗਿਆਂ ਤੱਕ ਦਾ ਸਿਲਸਿਲਾ ਕਿਹੋ ਜਿਹਾ ਰਹਿੰਦਾ ਦਿਨ ਭਰ ਦਾ, ਉਹ ਦੱਸੋ।
ਹਾਂਜੀ ਜੀ, ਮੈਂ ਛੇ ਵਜੇ ਉੱਠਦਾ ਜੀ, ਅਲਾਰਮ ਲਾਇਆ ਹੋਇਆ, ਸਾਢੇ ਪੰਜ ਦਾ ਅਲਾਰਮ ਲਾਈ। ਉਸ ਤੋਂ ਬਾਅਦ ਉੱਠ ਕੇ ਛੇ ਵਜੇ ਪਹਿਲਾਂ ਹੀ ਉੱਠ ਕੇ ਮਹਾਰਾਜ ਦਾ ਨਾਂ ਲਈਦਾ। ਉਸ ਤੋਂ ਬਾਅਦ ਜਿੰਮ ਥੋੜ੍ਹੇ ਡੰਬਲ ਵਗੈਰਾ ਰੱਖੇ, ਵਰਕਆਊਟ ਕਰਦੇ ਹਾਂ ਕਿ ਸਰੀਰ ਫਿੱਟ ਰਹੇ, ਪੁਸ਼ਅਪ ਲਾ ਲਈਦੇ ਜੀ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਫਰੈਸ਼ ਹੋ ਕੇ ਤਿਆਰ ਹੋ ਕੇ ਉਸ ਤੋਂ ਬਾਅਦ ਬਾਣੀ ਪੜ੍ਹਨੀ, ਪਾਠ ਕਰਨਾ ਜੀ। ਉਸ ਤੋਂ ਬਾਅਦ ਜਦੋਂ ਇੱਕ ਘੰਟੇ 'ਚ ਮਤਲਬ ਕਿ ਪੂਰਾ ਤਿਆਰ ਹੋ ਜਾਂਦੇ, ਸੱਤ ਕੁ ਵਜੇ ਕੰਮ 'ਤੇ ਆਉਣਾ ਜੀ। ਉਸ ਤੋਂ ਬਾਅਦ ਹੀ ਦੋ ਘੰਟੇ ਕੰਮ ਕਰਕੇ ਫਿਰ ਢਾਬੇ 'ਤੇ ਰੋਟੀ ਖਾਣੀ, ਠੀਕ ਹੈ, ਕਿਉਂਕਿ ਇਕੱਲੇ ਰਹਿੰਦੇ ਹਾਂ ਤਾਂ ਕੁਛ ਬਣਾਉਂਦੇ ਨਹੀਂ ਹੈਗੇ, ਬਾਹਰੋਂ ਹੀ ਖਾਈਦਾ, ਛਕੀ ਦਾ ਜੀ, ਠੀਕ ਹੈ ਜੀ।
ਹੂੰ ਹੂੰ
ਉਸ ਤੋਂ ਬਾਅਦ ਛਕ ਕੇ ਪ੍ਰਸ਼ਾਦਾ ਦਸ ਕੁ ਵਜੇ, ਉਸ ਤੋਂ ਬਾਅਦ ਬਾਰਾਂ ਦੋ ਵਜੇ ਤੱਕ ਕੰਮ ਕਰਕੇ ਘੰਟਾ ਰੈਸਟ ਕਰਦੇ, ਰੂਮ 'ਚ ਜਾ ਕੇ ਫੋਨ ਚਾਰਜ ਲਾਉਣਾ ਜੀ, ਬਾਈਕ ਨੂੰ ਵੀ ਰੈਸਟ ਚਾਹੀਦੀ ਹੈ, ਸਰੀਰ ਨੂੰ ਵੀ ਰੈਸਟ ਚਾਹੀਦੀ ਹੈ। ਦੁਪਹਿਰੇ ਗਰਮੀ ਬਹੁਤ ਹੋ ਜਾਂਦੀ, ਫਿਰ ਵੀ ਚਲੋ ਮਜਬੂਰੀ ਕੰਮ ਕਰੀਦਾ ਜੀ।
ਹੂੰ
ਦਸ ਬਾਰਾਂ ਘੰਟੇ ਰਾਤ ਤੱਕ, ਦਸ ਵਜੇ ਤੱਕ ਡਿਊਟੀ ਕਰਦੀ।
ਹੂੰ ਕਈ ਵਾਰੀ ਵੇਖਿਆ ਜਾਂਦਾ ਕਿ ਜਿਹੜਾ ਨਿਹੰਗ ਸਿੰਘਾਂ ਦਾ ਬਾਣਾ ਕਈ ਜਿਹੜੇ ਲੋਕ ਅਖੌਤੀ ਲੋਕ ਨੇ ਉਸ ਦੀ ਮਿਸਯੂਜ਼ ਬਹੁਤ ਕਰਦੇ ਨੇ, ਯਾਨੀ ਕਿ ਬਾਣਾ ਪਾ ਲਿਆ ਅਸੀਂ, ਸਿੱਖੀ ਸਰੂਪ ਵਰਗੂ ਦਾੜਾ ਰੱਖ ਲਿਆ, ਵਾਲ ਰੱਖ ਲਏ ਤੇ ਸਾਨੂੰ ਲੱਗਦਾ ਜੀ ਅਸੀਂ ਨਿਹੰਗ ਸਿੰਘ ਬਣ ਗਏ।
ਹਾਂਜੀ। ਹਾਂਜੀ।
ਉਹ ਬੰਦੇ ਕਈ ਅਜਿਹੀਆਂ ਘਟਨਾਵਾਂ ਨੂੰ ਵਾਰਦਾ ਦੇ ਦਿੰਦੇ ਨੇ ਜਿਹਦੇ ਨਾਲ ਸਾਰੀ ਨਿਹੰਗ ਸਿੰਘ ਜਥੇਬੰਦੀ ਹੈ ਜਿਹੜੀ ਹੈ ਉਸ ਨੂੰ ਉਸ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ, ਮੇਨ ਚੀਜ਼ ਮੈਟਰ ਕਰਦੀ, ਮੈਂ ਕੁਲਵਿੰਦਰ ਸਿੰਘ ਤਰਨਾ ਦਲ ਜਥੇਦਾਰ ਨੇ, ਉਹਨਾਂ ਨਾਲ ਰਹਿੰਦਾ ਜੀ, ਠੀਕ ਹੈ।
ਹੂੰ
ਉਹਨਾਂ ਨੇ ਵਧੀਆ ਸਿੱਖਿਆ ਦਿੱਤੀ ਆ। ਹਮੇਸ਼ਾ ਉਹਨਾਂ ਨੇ ਇਹ ਸਿਖਾਇਆ ਕਿ ਹਾਂ ਵੀ ਹਮੇਸ਼ਾ ਪਹਿਲ ਨਹੀਂ ਕਰਨੀ, ਹਮੇਸ਼ਾ ਜਿਹੜਾ ਗਰੀਬ ਆਦਮੀ ਆ ਜਾਂ ਕੋਈ ਵੀ ਪਰੇਸ਼ਾਨ ਪ੍ਰੋਬਲਮ ਦਿੱਕਤ ਆਉਂਦੀ ਉਹਦੇ ਲਈ ਖੜ੍ਹਨਾ।
ਹੂੰ
ਸਾਨੂੰ ਇਹ ਸਿਖਾਇਆ ਜਾਂਦਾ ਕਿ ਮਤਲਬ ਕੋਈ ਇਹੋ ਜਿਹਾ ਕਦਮ ਨਹੀਂ ਉਠਾਉਣਾ ਜਿਹਦੇ ਨਾਲ ਨਿਹੰਗ ਸਿੰਘ ਜਥੇਬੰਦੀ ਜਾਂ ਸਿੱਖੀ ਸਰੂਪ ਨੂੰ ਕੋਈ ਦਾਗ ਲੱਗੇ। ਮੇਨ ਚੀਜ਼ ਮੈਟਰ ਕਰਦੀ ਹੈ ਬਸ ਸੰਤੋਖ ਰਹਿਣਾ, ਆਪਣੇ ਆਪ 'ਚ ਸ਼ਾਂਤੀ ਰੱਖਣੀ ਜਿੰਨਾ ਹੋ ਸਕੇ, ਕਿਉਂਕਿ ਅਸੀਂ ਸਾਰੇ ਪਾਸੇ ਦੇਖਦੇ ਹਾਂ ਕਿ ਮਾਹੌਲ ਬਹੁਤ ਖਰਾਬ ਹੈ।
ਹੂੰ
ਕਈ ਵਾਰ ਹੁੰਦਾ ਕਿ ਕਈ ਸ਼ਸਤਰ ਵਿੱਦਿਆ ਵੀ ਨਹੀਂ ਲੈਂਦੇ, ਕਿਉਂਕਿ ਸ਼ਸਤਰ ਵਿੱਦਿਆ ਬਹੁਤ ਜ਼ਰੂਰੀ ਆਪਣੀ ਸੇਫਟੀ ਲਈ ਵੀ, ਕਿਸੇ ਦੀ ਸੇਫਟੀ ਵੀ ਲਈ।
ਹੂੰ ਹੂੰ ਹੂੰ
ਅਤੇ ਮੇਨ ਚੀਜ਼ ਮੈਟਰ ਕਰਦੀ ਹੈ ਆਪਣਾ ਪਹਿਰਾਵਾ। ਆਪਾਂ ਜੇ ਸਹੀ ਹੋਵਾਂਗੇ ਤਾਂਹੀਓ ਆਪਾਂ ਲੋਕਾਂ ਨੂੰ ਆਪਾਂ ਸਿੱਖੀ ਦੇ ਰੂਪ ਵਿੱਚ ਦਾਖਲ ਕਰਾਂਗੇ।
ਹੂੰ ਅਗਲਾ ਸਵਾਲ ਮੇਰਾ ਤੁਹਾਡੇ ਤੋਂ ਹੈ, ਜਿਸ ਤਰ੍ਹਾਂ ਹੁਣੇ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਇੱਕ ਕਮਲ ਕੌਰ ਭਾਬੀ ਨਾਮ ਦੀ ਇਨਫਲੂਐਂਸਰ ਨੂੰ ਮਾਰਨ ਦੀ, ਕਿਉਂਕਿ ਉਹ ਅਸ਼ਲੀਲਤਾ ਭਰੀਆਂ ਵੀਡੀਓਜ਼ ਪਾਉਂਦੇ ਸੀ।
ਹਾਂਜੀ। ਹਾਂਜੀ। ਜੀ।
ਬੀਇੰਗ ਅ ਨਿਹੰਗ ਸਿੰਘ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ, ਮੈਂ ਇਹ ਦੇਖਦਾ ਕਿ ਮਤਲਬ ਉਹਨਾਂ ਨੇ ਲੇਡੀਜ਼ ਨਾਲ ਜੋ ਵੀ ਕਰਿਆ ਪਰ ਗਲਤ ਕਰਿਆ, ਮਤਲਬ ਕਿ ਮਾਰਨਾ ਨਹੀਂ ਚਾਹੀਦਾ ਸੀ। ਉਹਨਾਂ ਨੂੰ ਵਾਰਨਿੰਗ ਦੇਣੀ ਚਾਹੀਦੀ ਸੀ, ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀਗਾ, ਠੀਕ ਹੈ। ਸਿੱਖ ਜਥੇਬੰਦੀ ਦੇ ਸਾਹਮਣੇ ਕਰਨਾ ਚਾਹੀਦਾ ਸੀਗਾ। ਜੋ ਵੀ ਆ ਚਲੋ ਮੇਨ ਚੀਜ਼ ਮੈਟਰ ਕਰਦੀ ਆ, ਨਿਹੰਗ ਸਿੰਘ ਨੂੰ ਇੱਦਾਂ ਦਾ ਕਦਮ ਨਹੀਂ ਉਠਾਉਣਾ ਚਾਹੀਦਾ, ਠੀਕ ਹੈ।
ਹੂੰ
ਪਰ ਜੇ ਉਠਾਇਆ ਵੀ ਆ, ਗੁਪਤ ਕਰਨਾ ਚਾਹੀਦਾ ਕਿ ਇਸ ਨੂੰ। ਆਪਾਂ ਇਹ ਨਹੀਂ ਕਹਿਣਾ ਕਿ ਬਦਨਾਮ ਕਰਨਾ ਜਾਂ ਦੱਸਣਾ ਕਿਸੇ ਨੂੰ ਕਿ ਹਾਂ ਵੀ ਮੈਂ ਆਹ ਕਦਮ ਉਠਾਇਆ, ਜਾਂ ਅੱਗੇ ਵੀ ਸਾਰੇ ਵੀ ਕੇਅਰਫੁਲ ਹੋ ਜਾਣ, ਜਾਂ ਮਤਲਬ ਕਿ ਧਿਆਨ 'ਚ ਰੱਖੋ ਕਿ ਇੱਦਾਂ ਦੇ ਕਦਮ ਨਹੀਂ ਉਠਾਉਣੇ। ਸੋਸ਼ਲ ਮੀਡੀਆ ਇੰਨਾ ਮਤਲਬ ਮਾੜਾ ਪ੍ਰਭਾਵ ਪਾਉਂਦਾ, ਆਪਣੇ 'ਤੇ ਡਿਪੈਂਡ ਕਰਦਾ ਕਿ ਆਪਾਂ ਕਿੱਦਾਂ ਦੇ ਪਰਸਨ ਆ, ਕਿੱਦਾਂ ਦਾ ਆਪਣਾ ਪਹਿਰਾਵਾ, ਉਸ ਹਿਸਾਬ ਨਾਲ ਚੱਲਣਾ ਚਾਹੀਦਾ।
ਤੁਹਾਨੂੰ ਨਹੀਂ ਲੱਗਦਾ ਕਿ ਇਸ ਘਟਨਾ ਤੋਂ ਬਾਅਦ ਜਿਸ ਤਰ੍ਹਾਂ ਕਤਲ ਕੀਤਾ ਗਿਆ, ਮੌਤ ਦੇ ਘਾਟ ਉਤਾਰਿਆ ਗਿਆ ਉਸ ਇਨਫਲੂਐਂਸਰ ਨੂੰ, ਉਸ ਤੋਂ ਬਾਅਦ ਤਮਾਮ ਜਿਹੜੇ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਨੂੰ ਦੇਖਣ ਵਾਲੇ ਲੋਕ ਨੇ, ਜਿਨ੍ਹਾਂ ਨੂੰ ਵਿਚਲੀ ਗੱਲ ਦਾ ਨਹੀਂ ਪਤਾ ਕਿ ਕਿਹੜੇ-ਕਿਹੜੇ ਦਲ ਤੋਂ ਕਿਹੜੇ-ਕਿਹੜੇ ਲੋਕ ਨੇ, ਉਹ ਹਰ ਇੱਕ ਨੂੰ ਇੱਕੋ ਚੁੱਕੇ ਸਮਝ ਲੈਣਗੇ, ਯਾਨੀ ਕਿ ਉਹਨਾਂ ਨੂੰ ਲੱਗੇਗਾ ਕਿ ਇਹ ਵੀ ਸਾਡੇ ਨਾਲ ਇਹੋ ਜਿਹਾ ਕੁਝ ਕਰ ਸਕਦੇ ਨੇ।
ਹਾਂਜੀ।
ਕਿਸ ਤਰ੍ਹਾਂ ਦੀ ਛਾਪ ਛੱਡੀ ਜਾ ਸਕਦੀ ਹੈ?
ਮਾੜਾ ਪ੍ਰਭਾਵ ਪੈਂਦਾ ਪਹਿਲੀ ਗੱਲ ਤਾਂ ਜੀ। ਕੁਛ ਵੀ ਕਰਨਾ ਵਾ, ਪਹਿਲਾਂ ਤਾਂ ਜਥੇਬੰਦੀਆਂ ਨਾਲ ਜਾਣਕਾਰੀ ਲਓ, ਗੱਲਾਂ ਬਾਤਾਂ ਸ਼ੇਅਰ ਕਰੋ ਕਿ ਹਾਂ ਵੀ ਇਹ ਚੀਜ਼ ਆਪਾਂ ਨੂੰ ਕਰਨੀ ਚਾਹੀਦੀ ਹੀ ਨਹੀਂ।
ਹੂੰ
ਬੈਠ ਕੇ ਸਾਰੇ ਦਲਾਂ 'ਚ ਗੱਲਬਾਤ ਕਰਨੀ ਚਾਹੀਦੀ ਆ ਕਿ ਇਹ ਚੀਜ਼ ਧਿਆਨ 'ਚ ਰੱਖਣਾ ਚਾਹੀਦਾ, ਕਿਉਂਕਿ ਹਰ ਵਾਰ ਆਪਣਾ ਮਾੜਾ ਪ੍ਰਭਾਵ ਪੈਂਦਾ ਜੀ।
ਹੂੰ ਹੂੰ
ਉਹ ਆਪਣੇ ਡਿਪੈਂਡ ਕਰਦਾ ਕਿ ਆਪਾਂ ਮਾੜਾ ਪ੍ਰਭਾਵ ਪਾਉਣਾ ਜਾਂ ਸਿੱਖ ਜਥੇਬੰਦੀ ਨੂੰ ਮੂਹਰੇ ਪ੍ਰਮੋਟ ਕਰਨਾ ਜਾਂ ਨਿਹੰਗ ਸਿੰਘ ਜਥੇਬੰਦੀ ਨੂੰ ਪ੍ਰਮੋਟ ਕਰਨਾ। ਮਾੜਾ ਪ੍ਰਭਾਵ, ਕੁਛ ਇਹੋ ਜਿਹਾ ਕਦਮ ਨਹੀਂ ਉਠਾਉਣਾ ਜਿਹਦੇ ਨਾਲ ਸਿੱਖ ਜਥੇਬੰਦੀ ਨੂੰ ਦਾਗ ਲੱਗੇ।
ਹੂੰ ਹੂੰ ਠੀਕ ਹੈ, ਉਸ ਤੋਂ ਬਾਅਦ ਆਉਂਦੇ ਹਾਂ ਤੁਹਾਡੀ ਕਿਰਤ ਵਾਲੇ ਪਾਸੇ ਫਿਰ।
ਇਹ ਚੀਜ਼ 'ਤੇ ਧਿਆਨ ਰੱਖਣਾ ਚਾਹੀਦਾ। ਹਾਂਜੀ।
ਜੇਕਰ ਗੱਲ ਕਰੀਏ ਇੱਕ ਦਿਨ ਦੇ ਵਿੱਚ ਕਮਲ ਹੋਣੀ, ਮੈਂ ਨਹੀਂ ਕਹਿੰਦਾ ਤੁਸੀਂ ਉਸ <laughs> ਐਗਜ਼ੈਕਟਲੀ ਦੱਸੋ, ਬਟ ਫਿਰ ਵੀ ਗੁਜ਼ਾਰੇ ਬਸਰ ਦੇ ਲਈ ਤੁਸੀਂ ਕਿੰਨਾ ਕੁ ਕਮਾ ਲੈਂਦੇ ਹੋ ਜਿਸ ਨਾਲ ਤੁਹਾਡਾ ਖਰਚਾ ਚੱਲ ਜਾਂਦਾ, ਫੈਮਿਲੀ ਦਾ ਖਰਚਾ ਚੱਲ ਜਾਂਦਾ, ਤੁਹਾਡੀਆਂ ਜ਼ਿੰਮੇਵਾਰੀਆਂ ਸਹੀ ਸਲਾਮਤ ਭੁਗਤ ਜਾਂਦੀਆਂ?
ਹਾਂਜੀ। ਜਿਹੜੇ ਕਹਿੰਦੇ ਨੇ ਕਿ ਮੋਹਾਲੀ 'ਚ ਮਤਲਬ ਕਿ ਆਪਾਂ ਕਾਰਜ ਨਹੀਂ ਕਰ ਸਕਦੇ, ਕੰਮ ਨਹੀਂ ਹੈਗਾ, ਮੋਹਾਲੀ 'ਚ ਬਹੁਤ ਫੈਸਿਲਿਟੀ ਹੈ ਜੀ।
ਹੂੰ
ਸਿਕਿਉਰਿਟੀ ਗਾਰਡ ਅਤੇ ਡਿਲੀਵਰੀ ਬੋਏ ਦੀ ਬਹੁਤ ਨੀਡ ਹੈ ਇੱਥੇ, ਬੋਇਸ ਲਈ ਵੀ, ਗਰਲਸ ਲਈ ਵੀ। ਮੋਸਟਲੀ ਜੇ ਆਪਾਂ ਗੱਲ ਕਰੀਏ, ਜੇ ਮੈਂ ਆਪਣੀ ਕਿਰਤ ਦੀ ਗੱਲ ਕਰੀ, ਕਿਰਤ 'ਚ ਆ ਜਾਂਦਾ ਕਿ ਹਾਂ ਵੀ ਜਦੋਂ ਆਪਾਂ ਸਵੇਰੇ ਜਾਂਦੇ ਹਾਂ, ਬਾਰਾਂ ਘੰਟੇ ਮੈਂ ਕੰਮ ਕਰਦੀ, ਦੋ ਘੰਟੇ ਮੈਂ ਰੈਸਟ ਕਰਦੀ ਵਿੱਚ, ਅਤੇ ਹਰੇਕ ਔਡਰ 'ਤੇ ਇਨਸੈਂਟਿਵ ਹੁੰਦਾ ਜੀ।
ਹੂੰ ਹੂੰ
ਜਿਵੇਂ ਆਪਾਂ ਮਤਲਬ ਕਿ ਜਿੰਨੇ ਔਡਰ ਲਾਉਂਦੇ, ਜਿਵੇਂ ਪੱਚੀ ਔਡਰਾਂ 'ਤੇ ਸਾਨੂੰ ਇਨਸੈਂਟਿਵ ਹੁੰਦਾ ਸੌ ਰੁਪਈਆ, ਠੀਕ ਹੈ ਜੀ, ਛੱਬੀ ਔਡਰਾਂ 'ਤੇ, ਉਸ ਤੋਂ ਬਾਅਦ ਤੀਹ ਔਡਰਾਂ 'ਤੇ ਦੋ ਸੌ ਇਨਸੈਂਟਿਵ ਆ ਜਾਂਦੀ।
ਹੂੰ ਹੂੰ
ਜੇ ਆਪਾਂ ਗੱਲ ਕਰੀਏ, ਜੇ ਮੈਂ ਹਜ਼ਾਰ ਰੁਪਏ ਦਾ ਕੰਮ ਕਰਦੀ ਹਾਂ, ਉਹਦੇ 'ਚੋਂ ਦੋ ਸੌ ਢਾਈ ਸੌ ਦਾ ਤੇਲ ਲੱਗ ਜਾਂਦੀ, ਫਿਰ ਵੀ ਸੱਤ ਸੌ ਰੁਪਈਆ ਦਿਹਾੜੀ ਕਿੱਥੇ ਨਹੀਂ ਜਾਂਦੀ। ਸੱਤ ਸੌ ਦੇ ਹਿਸਾਬ ਨਾਲ ਵੀ ਤੁਸੀਂ ਇੱਕੀ ਹਜ਼ਾਰ, ਚੌਵੀ ਪੱਚੀ ਹਜ਼ਾਰ ਬਣ ਜਾਂਦੇ। ਜੇ ਆਪਾਂ ਮਤਲਬ ਕਿ ਸਰੀਰ ਕੰਮ ਕਰ ਰਹੀ, ਫਿਰ ਵੱਧ ਵੀ ਕਮਾਈ ਕਰੀਦੀ, ਕਿਉਂਕਿ ਘਰ ਦੀ ਜ਼ਿੰਮੇਵਾਰੀਆਂ ਨੇ, ਵਿਆਹ ਵਾਲੀ ਉਮਰ ਹੋ ਗਈ ਆ, ਦੋ ਭੈਣਾਂ ਨੇ, ਇੱਕ ਵਿਆਹਣ ਵਾਲੀ ਹੋ ਗਈ ਜੀ, ਇੱਕ ਵਿਆਹੀ ਗਈ ਹੈ ਜੀ।
ਹੂੰ ਹੂੰ
ਅਤੇ
ਤੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਕਿਸ ਤਰ੍ਹਾਂ, ਲਾਈਕ ਤੁਸੀਂ ਕਦੀ ਪਰਿਵਾਰ ਨੇ ਵੀ ਕਿਹਾ ਕਿ ਸਾਡੇ ਪੁੱਤ ਨੇ ਬਹੁਤ ਜ਼ਿਆਦਾ ਜ਼ਿੰਮੇਵਾਰੀ ਚੁੱਕ ਲਈ ਹੈ?
ਘਰਦੇ ਤਾਂ ਕਹਿੰਦੇ ਆ ਕਿ ਵਾਪਸ ਆ ਜਾ ਕਰੇ, ਉਹਨਾਂ ਨੂੰ ਟੈਨਸ਼ਨ ਹੁੰਦੀ ਹੈ ਇਕੱਲਾ ਰਹਿੰਦਾ, ਕਿਵੇਂ ਕਿਰਤ ਕਰਦਾ ਹੋਏਗਾ, ਕਿਵੇਂ ਆਪਣੀ ਟੈਨਸ਼ਨਾਂ, ਕਿਉਂਕਿ ਜਿੱਥੇ ਮੈਂ ਰਹਿੰਦਾ ਪੀ ਜੀ ਲਿਆ ਹੋਇਆ ਜੀ, ਪੰਜ ਹਜ਼ਾਰ ਉਹਦਾ ਵੀ ਰੈਂਟ ਜੀ, ਠੀਕ ਹੈ, ਜਿੱਥੇ ਮੈਂ ਘਰ ਰਹਿੰਦਾ ਉਹਦਾ ਵੀ ਸੱਤ ਹਜ਼ਾਰ ਰੈਂਟ ਜੀ।
ਹੂੰ ਹੂੰ
ਉਸ ਤੋਂ ਬਾਅਦ ਤੇਲ ਖਰਚਾ, ਖਾਣਾ ਪੀਣਾ ਜੀ, ਸਾਰਾ ਟੋਟਲ ਸਾਰੀ ਮੈਨੇਜ ਕਰਨਾ ਪੈਂਦਾ ਜੀ।
ਹੂੰ
ਘਰ ਦੀ ਜ਼ਿੰਮੇਵਾਰੀ ਨਾਲ ਹੀ ਸਾਰਾ ਰਜਾਮੰਦੀ ਹੁੰਦੀ, ਸ਼ੇਅਰ ਕਰਦੇ ਹਰੇਕ ਗੱਲ। ਘਰਦਿਆਂ ਨੂੰ ਇਹੀ ਹੁੰਦਾ ਕਿ ਚਲੋ ਮਹੀਨੇ 'ਚ ਇੱਕ ਦੋ ਵਾਰ ਮੇਰਾ ਮੁੰਡਾ ਘਰੇ ਆ ਜਾਵੇ, ਹਰੇਕ ਗੱਲ ਸ਼ੇਅਰ ਕਰੇ, ਦੱਸ ਦੇ।
ਹੂੰ
ਉਹਨਾਂ ਨੂੰ ਟੈਨਸ਼ਨ ਹੁੰਦੀ, ਘਰੇ ਫੋਨ ਕਰਦੇ ਰਹਿੰਦੇ ਨੇ, ਸਾਰਾ ਕੁਝ ਮੈਨੇਜ ਵੀ ਕਰਨਾ ਪੈਂਦਾ। ਜਦੋਂ ਛੁੱਟੀ ਕਰਦੇ ਹਾਂ, ਜਦੋਂ ਬਿਮਾਰ ਹੁੰਦੇ ਹਾਂ, ਫਿਰ ਮੈਂ ਘਰੇ ਹੀ ਜਾਂਦਾ, ਕਿਉਂਕਿ ਇੱਥੇ ਕੇਅਰ ਕਰਨ ਵਾਲਾ ਕੋਈ ਨਹੀਂ ਹੁੰਦਾ ਜੀ।
ਹੂੰ ਤੇ ਕਮਲ ਜੀ, ਅਖੀਰਲਾ ਸਵਾਲ ਮੇਰਾ ਤੁਹਾਡੇ ਤੋਂ, ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸਾਰੇ ਉਹ ਸਿੰਘ ਜਿਹੜੇ ਕਿ ਪਾਠ ਦਾ ਕੰਮ ਕਰਦੇ ਨੇ, ਪਾਠੀ ਸਿੰਘ ਕਹਿ ਦਿੰਦੇ ਆਪਾਂ, ਹੁਣ ਉਹ ਵੀ ਉਹ ਤੋਂ ਹਟ ਕੇ ਕੋਈ ਆਪਣਾ ਸਟਾਲ ਲਗਾ ਰਿਹਾ, ਫੂਡ ਕਾਰਟ ਲਗਾ ਰਿਹਾ।
ਹਾਂਜੀ। ਹਾਂਜੀ।
ਮੋਹਾਲੀ 'ਚ ਅਨੇਕਾਂ ਅਜਿਹੀਆਂ ਐਗਜ਼ਾਮਪਲਾਂ ਨੇ, ਪੂਰੇ ਪੰਜਾਬ 'ਚ ਵੀ ਨੇ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਵਾਕਈ ਹੀ ਜੋ ਗੁਰਦੁਆਰਿਆਂ ਦੇ ਵਿੱਚ ਉਹ ਕਮਾਈ ਜੋ ਆਉਂਦੀ ਹੈ ਉਸ ਦੇ ਵਿੱਚ ਓਨੀ ਤਨਖਾਹ ਉਹਨਾਂ ਨੂੰ ਨਹੀਂ ਦਿੱਤੀ ਜਾਂਦੀ ਜਿਹਦੇ ਨਾਲ ਉਹਨਾਂ ਦਾ ਗੁਜ਼ਾਰਾ ਹੋ ਸਕੇ?
ਬਿਲ ਬਿਲਕੁਲ ਨਹੀਂ ਜੀ, ਕਿਉਂਕਿ ਵੱਖ-ਵੱਖ ਪ੍ਰਬੰਧਕਾਂ ਕਮੇਟੀਆਂ ਜਿੰਨੀਆਂ ਵੀ ਬਣਾਈਆਂ ਜਾਂਦੀਆਂ ਨੇ ਗੁਰਦੁਆਰਿਆਂ 'ਚ ਹੀ, ਉਹ ਸਿਰਫ ਆਪਣਾ ਦੇਖਦੇ ਨੇ, ਆਪਣਾ ਮੈਨੇਜ ਕਰਦੇ ਨੇ। ਕਾਫੀ ਲੜਾਈ ਝਗੜੇ ਹੁੰਦੇ ਨੇ, ਗੋਲਕ ਨੂੰ ਲੈ ਕੇ ਲੜਾਈ ਝਗੜੇ ਹੁੰਦੇ ਨੇ। ਉਹਨਾਂ ਦਾ ਫਰਜ਼ ਜਿਹੜਾ ਸਿੱਖੀ ਸਰੂਪ ਵਾਲਾ ਜੀ, ਉਹ ਬਿਲਕੁਲ ਨਹੀਂ ਹੈਗਾ ਉਹਨਾਂ ਦਾ। ਉਹ ਆਪਣੀ ਮਤਲਬ ਕਮੇਟੀ 'ਤੇ ਰੁੱਝੇ ਰਹਿੰਦੇ ਨੇ, ਪ੍ਰਧਾਨਗੀਆਂ ਦੇ ਚੱਕਰ 'ਚ ਲੜਦੇ ਰਹਿੰਦੇ ਨੇ।
ਹੂੰ
ਜਿਹੜੇ ਬਾਣੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕਿਰਤ ਦੀ ਜਿੰਨਾ ਵੀ ਹਿੱਸਾ ਹੁੰਦਾ ਜੀ, ਉਹ ਪੂਰਾ ਨਹੀਂ ਦਿੱਤਾ ਜਾਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਅੱਕ ਕੇ ਪੰਜਾਬੀ ਕਿਰਤ ਕਰਦਾ, ਫਿਰ ਵੀ ਆਪਣੇ ਜਿੰਨੇ ਵੀ ਸਿੱਖ ਜਥੇਬੰਦੀ ਜਾਂ ਸਿੱਖ ਲੋਕ ਕਹਿ ਸਕਦੇ ਹਾਂ ਜਾਂ ਪ੍ਰਵਾਸੀ ਕਹਿ ਸਕਦੇ ਹਾਂ, ਮਤਲਬ ਕਿ ਸਿੱਖੀ ਨੂੰ ਪ੍ਰਮੋਟ ਨਹੀਂ ਕਰਦੀ।
ਹੂੰ
ਜਿਵੇਂ ਆਪਣਾ ਕਿਰਤ ਕਰਦੇ ਨੇ, ਕੋਈ ਵੀ ਕਰਦੇ ਜੀ, ਉਹਨਾਂ ਨੂੰ ਆਪਣਾ ਫਰਜ਼ ਬਣਦਾ ਜਿੰਨੇ ਪੰਜਾਬੀ ਉਹਨੂੰ ਅੱਗੇ ਤੋਂ ਅੱਗੇ ਵਧਾਈਏ, ਉਹਨਾਂ ਕੋਲ ਜਾਈਏ, ਕਿਰਤ ਕਰੀਏ, ਉਹਨਾਂ ਨੂੰ ਦੱਸੀਏ ਕਿ ਹਾਂ ਵੀ ਆਪਾਂ ਖੁਦ ਦੇ ਜੇ ਕਿਰਤ ਕਰਾਂਗੇ, ਕਿਸੇ ਦੀ ਗੁਲਾਮੀ ਨਹੀਂ ਕਰਾਂਗੇ, ਅਤੇ ਆਪਾਂ ਪੰਜਾਬ 'ਚ ਰਹਿ ਕੇ ਆਪਣਾ ਨਾਂ ਰੋਸ਼ਨ ਕਰ ਸਕਦੇ ਹਾਂ।
ਹੂੰ ਹੂੰ ਠੀਕ ਹੈ।
ਹਾਂਜੀ।
ਸੋ ਬੜੀ ਹੀ ਸੋਹਣੀ ਮਿਸਾਲ ਹੈ ਗੁਰੂ ਨੇ ਜੋ ਸਾਨੂੰ ਕਿਰਤ ਕਰਨ ਦਾ ਹੁਕਮ ਦਿੱਤਾ, ਨਾਮ ਜਪਣ ਦਾ ਹੁਕਮ ਦਿੱਤਾ, ਵੰਡ ਕੇ ਛਕਣ ਦਾ ਹੁਕਮ ਦਿੱਤਾ, ਉਸ ਨੂੰ ਕਮਲ ਹੋਣੀ ਬਖੂਬੀ ਨਿਭਾ ਰਹੇ ਨੇ। ਸੋ ਇੱਕ ਜਿੰਦੀ ਜਾਗਦੀ ਮਿਸਾਲ ਹੈ ਕਿ ਆਪਣੇ ਸਿੱਖੀ ਸਰੂਪ 'ਚ ਰਹਿ ਕੇ, ਆਪਣੇ ਉਸੇ ਪਵਿੱਤਰ ਬਾਣੇ ਦੇ ਵਿੱਚ ਰਹਿ ਕੇ, ਉਸ ਦੀ ਸਾਫ਼ ਸਫਾਈ ਯਾਨੀ ਕਿ ਪਵਿੱਤਰਤਾ ਨੂੰ ਮੁੱਖ ਰੱਖਦੇ ਹੋਇਆਂ ਕਿਰਤ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸੋ ਸਾਨੂੰ ਵੀ ਮਾਣ ਹੈ, ਪੂਰੀ ਕੌਮ ਨੂੰ ਮਾਣ ਹੈ। ਤੇ ਤੁਸੀਂ ਵੀ ਲਾਈਕ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡਾ ਕਮਲਜੀਤ ਸਿੰਘ ਹੋਣਾ ਬਾਰੇ ਕੀ ਵਿਚਾਰ ਹੈ, ਕਿਸ ਤਰ੍ਹਾਂ ਦੇ ਲੱਗੀ ਹੈ ਛੋਟੀ ਜਿਹੀ ਇੰਟਰਵਿਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।